ਬਾਜਾਂ ਵਾਲੇ ਸਤਿਗੁਰਾਂ ਨੇ ਵੀ ਇੱਕ ਵਾਰ ਬਚਨ ਕੀਤਾ ਸੀ, ਇੰਨ ਪੁਤ੍ਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਕਹਿੰਦੇ ਇਹਨਾਂ ਪੁੱਤਰਾਂ ਦੇ ਵਾਸਤੇ, ਇਹਨਾਂ ਧੀਆਂ ਦੇ ਵਾਸਤੇ ਜੇ ਮੇਰੇ ਚਾਰੇ ਦੇ ਚਾਰੇ ਸ਼ਹੀਦ ਹੋ ਗਏ, ਆ ਕਹਿੰਦੇ ਸਾਰਾ ਮੇਰਾ ਹੀ ਪਰਿਵਾਰ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਗੱਲ ਪੱਲੇ ਬੰਨ ਲਿਓ ਪਿਆਰਿਓ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਜਦੋਂ ਕਿਤੇ ਕੇਸ ਕਟਵਾਉਣਾ ਹੈ, ਠੇਕੇ ਮੂਹਰੇ ਜਾਣਾ ਹੈ, ਮਾੜਾ ਕੰਮ ਕਰਦਾ ਹੈ, ਬਾਬਾ ਜੋਰਾਵਰ ਸਿੰਘ ਨੂੰ ਯਾਦ ਕਰ ਲਿਆ ਕਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਸੱਤ ਸਾਲ ਦਾ, ਇੱਕ ਨੌ ਸਾਲ ਦਾ। ਛੋਟੀ ਛੋਟੀ ਉਮਰ ਦੇ ਵਿੱਚ ਨੰਨੇ ਨੰਨੇ ਹੱਥ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਇਹ ਆਪਣੇ ਵਾਸਤੇ ਕਰਕੇ ਗਏ ਨੇ ਕੁਰਬਾਨੀਆਂ। ਸਾਨੂੰ ਸਰਦਾਰੀਆਂ ਬਖਸ਼ ਗਏ ਸਤਿਗੁਰੂ, ਪਰ ਅੱਜ ਸਾਡੇ ਇੱਕ ਵੀ ਗੱਲ ਯਾਦ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਝਾੜੂ ਦੀ ਸੇਵਾ ਕਰਦਾ ਹੈ, ਬਰਤਨਾਂ ਦੀ ਸੇਵਾ ਕਰਦਾ ਹੈ, ਉਦੋਂ ਤਾਂ ਕਹਿੰਦਾ ਮੇਰਾ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਮੈਂ ਸੇਵਾ ਕਰਦਾ। ਜਦੋਂ ਠੇਕੇ ਤੇ ਜਾਂਦਾ ਉਦੋਂ ਲੁਕ ਲੁਕ ਕੇ ਜਾਂਦਾ, ਕਹਿੰਦਾ ਕਿਸੇ ਨੂੰ ਪਤਾ ਹੀ ਨਾ ਲੱਗ ਜੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਪਿਆਰਿਆ, ਸੱਚੇ ਪਾਤਸ਼ਾਹ ਤੈਨੂੰ ਸੇਵਾ ਕਰਦੇ ਨੂੰ ਵੀ ਵੇਖ ਰਹੇ ਨੇ, ਤੈਨੂੰ ਠੇਕੇ ਤੇ ਜਾਂਦੇ ਨੂੰ ਵੀ ਵੇਖਦੇ ਨੇ। ਜਦੋਂ ਤੂੰ ਕਿਸੇ ਕੰਨੀ ਮਾੜੀ ਨਿਗਾਹ ਵੇਖਦਾ, ਤੈਨੂੰ ਉਦੋਂ ਵੀ ਵੇਖਦੇ ਨੇ। ਜਦੋਂ ਕਿਸੇ ਦੀ ਨਿੰਦਿਆ ਚੱਲਦੀ ਹੈ, ਸਵਾਦ ਲੈ ਲੈ ਕੇ ਹੁੰਗੇ ਭਰਦਾ, ਹਾਂ ਠੀਕ ਹੈ, ਤੈਨੂੰ ਉਦੋਂ ਵੀ ਵੇਖਦੇ ਨੇ। ਇੱਕ ਧਿਆਨ ਰੱਖੀ, ਅੱਜ ਜਿਹੜਾ ਬੀਜ ਬੀਜ ਰਿਹਾ ਨਾ, ਇੱਕ ਦਿਨ ਤੈਨੂੰ ਵੱਢਣਾ ਪੈਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।